Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਦੇ ਅਮਨ ਨਗਰ ਵਿਖੇ ਮੌਜੂਦ ਹਾਂ, ਜਿੱਥੇ ਕੁਝ ਦਿਨ ਪਹਿਲਾਂ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਜਨਮ ਦਿਨ ਵਾਲੇ ਹੀ ਦਿਨ ਦਸ ਸਾਲਾਂ ਦੀ ਮਾਸੂਮ ਮਾਨਵੀ ਦੀ ਜਿਹੜੀ ਹੈ ਕੇਕ ਖਾਣ ਤੋਂ ਬਾਅਦ ਮੌਤ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਜਨਮ ਦਿਨ ਸੀਗਾ ਮਾਨਵੀ ਦਾ ਚੌਵੀ ਮਾਰਚ ਨੂੰ, ਜਿਸ ਦਿਨ ਪਰਿਵਾਰ ਵੱਲੋਂ ਜੋਮੈਟੋ ਰਾਹੀਂ ਜਿਹੜਾ ਆਨਲਾਈਨ ਕੇਕ ਆਰਡਰ ਕੀਤਾ ਜਾਂਦਾ ਹੈ, ਤਾਂ ਕਾਨਾ ਬੇਕਰਸ ਤੋਂ ਜਿਹੜਾ ਆਰਡਰ ਕੀਤਾ ਗਿਆ ਕੇਕ ਸੀਗਾ ਉਹ ਘਰ ਪਹੁੰਚਦਾ ਹੈ। ਕੇਕ ਨੂੰ ਦੇਖ ਕੇ ਮਾਨਵੀ ਜਿਹੜੀ ਹੈ ਕਾਫੀ ਖੁਸ਼ ਹੁੰਦੀ ਹੈ, ਕਿਉਂਕਿ ਪਰਿਵਾਰ ਨੇ ਪਹਿਲੀ ਵਾਰ ਜਿਹੜਾ ਬਾਹਰੋਂ ਕੇਕ ਮੰਗਾਇਆ ਸੀਗਾ ਮਾਨਵੀ ਵਾਸਤੇ ਉਸਦੇ ਜਨਮ ਦਿਨ ਦੇ ਦਿਨ। ਲੇਕਿਨ ਪਹਿਲਾ ਜਿਹੜਾ ਜਨਮ ਦਿਨ ਆਉਂਦੇ ਸੀਗੇ ਮਾਨਵੀ ਦੇ, ਤਾਂ ਪਰਿਵਾਰ ਜਿਹੜਾ ਘਰ ਦੇ ਵਿੱਚ ਹੀ ਕੇਕ ਨੂੰ ਤਿਆਰ ਕਰਦਾ ਸੀਗਾ। ਲੇਕਿਨ ਪਹਿਲੀ ਵਾਰ ਜਦੋਂ ਕੇਕ ਆਰਡਰ ਕੀਤਾ ਜਾਂਦਾ ਤਾਂ ਪਰਿਵਾਰ ਉਸ ਕੇਕ ਨੂੰ ਕੱਟਦਾ ਹੈ। ਮਾਨਵੀ ਜਿਹੜੀ ਹੈ ਕਾਫੀ ਖੁਸ਼ ਦਿਖਾਈ ਦਿੰਦੀ ਹੈ। ਵੀਡੀਓ ਵੀ ਕਾਫੀ ਤੁਸੀਂ ਦੇਖੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਜਿਸ ਵਿੱਚ ਮਾਨਵੀ ਕੇਕ ਦੇ ਕੋਲ ਬੈਠੀ ਹੋਈ ਨਜ਼ਰ ਆ ਰਹੀ ਹੈ, ਪਰਿਵਾਰ ਦੇ ਨਾਲ ਖੁਸ਼ ਦਿਖਾਈ ਦੇ ਰਹੀ ਹੈ। ਲੇਕਿਨ ਉਹ ਕੇਕ ਖਾਂਦਿਆਂ ਸਾਰ ਹੀ ਪੂਰੇ ਪਰਿਵਾਰ ਦੀ ਜਿਹੜੀ ਹੈ ਸਿਹਤ ਵਿਗੜ ਜਾਂਦੀ ਹੈ, ਕਿਉਂਕਿ ਉਸ ਕੇਕ ਦੇ ਵਿੱਚ ਕੁਝ ਪਰਿਵਾਰ ਦਾ ਕਹਿਣਾ ਹੈ ਕਿ ਮਿਲਾਇਆ ਹੋਇਆ ਸੀਗਾ, ਕੁਝ ਜ਼ਹਿਰੀਲੀ ਚੀਜ਼ ਜਿਹੜੀ ਹੈ ਉਸ ਕੇਕ ਦੇ ਵਿੱਚ ਮਿਲੀ ਹੋਈ ਸੀਗੀ। ਕੇਕ ਦੇ ਵਿੱਚੋਂ ਸਮੈਲ ਆ ਰਹੀ ਸੀਗੀ ਅਤੇ ਕੇਕ ਖਾਂਦਿਆਂ ਸਾਰ ਹੀ ਪੂਰਾ ਪਰਿਵਾਰ ਬਿਮਾਰ ਹੋ ਜਾਂਦਾ ਹੈ। ਤਾਂ ਦੱਸ ਦਈਏ ਕਿ ਮਾਨਵੀ ਦਾ ਉਸ ਦਿਨ ਜਨਮ ਦਿਨ ਸੀਗਾ ਚੌਵੀ ਮਾਰਚ ਨੂੰ। ਮਾਨਵੀ ਦੀ ਸਿਹਤ ਵਿਗੜਦੀ ਹੈ, ਉਸ ਦੀ ਛੋਟੀ ਭੈਣ ਦੀ ਸਿਹਤ ਵਿਗੜਦੀ ਹੈ, ਉਸ ਦੀ ਮਦਰ ਦੀ ਸਿਹਤ ਵਿਗੜਦੀ ਹੈ, ਉਸ ਦੇ ਪੂਰੇ ਪਰਿਵਾਰ ਦੀ ਸਿਹਤ ਵਿਗੜਦੀ ਹੈ। ਲੇਕਿਨ ਜਦੋਂ ਮਾਨਵੀ ਨੂੰ ਉਲਟੀਆਂ ਆਉਂਦੀਆਂ ਨੇ ਤਾਂ ਬਾਅਦ 'ਚ ਉਸ ਪਰਿਵਾਰ ਸੀਗਾ ਜਿਹੜਾ ਸੋ ਜਾਂਦਾ ਪੂਰਾ। ਤਾਂ ਕਹਿ ਸਕਦੇ ਹਾਂ ਕਿ ਸਵੇਰੇ ਜਦੋਂ ਚਾਰ ਵਜੇ ਦੇ ਕਰੀਬ ਉਸਦੀ ਮਦਰ ਜਿਹੜੇ ਨੇ ਉਸ ਨੂੰ ਉਠਾਉਂਦੇ ਨੇ ਮਾਨਵੀ ਨੂੰ, ਲੇਕਿਨ ਮਾਨਵੀ ਦਾ ਪੂਰਾ ਸਰੀਰ ਜਿਹੜਾ ਠੰਡਾ ਪਿਆ ਹੋਇਆ ਸੀਗਾ। ਤਾਂ ਉਸ ਨੂੰ ਜਦੋਂ ਹਸਪਤਾਲ ਲੈ ਕੇ ਪਹੁੰਚਿਆ ਜਾਂਦਾ ਤਾਂ ਉੱਥੇ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਸਭ ਤੋਂ ਪਹਿਲਾਂ ਤਾਂ ਉਸ ਕੇਕ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਜਿਸ ਕੇਕ ਦੇ ਖਾਣ ਨਾਲ ਮਾਨਵੀ ਦੀ ਜਿਹੜੀ ਦਸ ਸਾਲਾਂ ਦੀ ਉਸ ਮਾਸੂਮ ਬੱਚੀ ਦੀ ਜਿਹੜੀ ਹੈ ਮੌਤ ਹੋਈ ਹੈ ਤੇ ਪੂਰਾ ਪਰਿਵਾਰ ਜਿਹੜਾ ਕਾਫੀ ਵੱਡੇ ਸਦਮੇ ਦੇ ਵਿੱਚੋਂ ਗੁਜ਼ਰ ਰਿਹਾ। ਸਭ ਤੋਂ ਪਹਿਲਾਂ ਇਸ ਕੇਕ ਦੀ ਤਸਵੀਰ ਤੁਸੀਂ ਦੇਖੋ ਕਿ ਇਹ ਉਹੀ ਕੇਕ ਹੈ ਜਿਸ ਨੂੰ ਖਾਣ ਦੇ ਨਾਲ ਪੂਰਾ ਪਰਿਵਾਰ ਜਿਹੜਾ ਬਿਮਾਰ ਹੋ ਜਾਂਦਾ ਹੈ। ਉਸ ਦਸ ਸਾਲਾਂ ਦੀ ਮਾਸੂਮ ਬੱਚੀ ਦੀ ਜਿਹੜੀ ਹੈ ਇਸ ਕੇਕ ਦੇ ਨਾਲ ਮੌਤ ਹੋਈ ਹੈ, ਕਿਉਂਕਿ ਲੋਕਾਂ ਨੂੰ ਹੁਣ ਸਾਡੀ ਇਹੋ ਅਪੀਲ ਹੈ, ਪਰਿਵਾਰ ਦੀ ਵੀ ਇਹੋ ਅਪੀਲ ਹੈ ਕਿ ਆਨਲਾਈਨ ਆਰਡਰ ਚੀਜ਼ਾਂ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਇਹ ਖਬਰ ਦੇਖੋ ਕਿ ਇੱਕ ਪਰਿਵਾਰ ਨੇ ਆਪਣੀ ਦਸ ਸਾਲਾਂ ਦੀ ਮਾਸੂਮ ਬੱਚੀ ਜਿਹੜੀ ਹੈ ਉਹ ਗਵਾ ਲਈ ਹੈ। ਲੇਕਿਨ ਦੂਜੇ ਪਾਸੇ ਜੇਕਰ ਗੱਲ ਕਰ ਲਈਏ, ਮਾਨਵੀ ਦੇ ਜਿਹੜੇ ਨਾਨਾ ਜੀ ਆ ਉਹ ਵੀ ਸਾਡੇ ਨਾਲ ਮੌਜੂਦ ਨੇ। ਮਾਨਵੀ ਦੀ ਛੋਟੀ ਭੈਣ ਦੀ ਇਹ ਤਸਵੀਰ ਦਿਖਾ ਦਿੰਦੇ ਆ ਕਿ ਅੱਜ ਆਪਣੀ ਵੱਡੀ ਭੈਣ ਨੂੰ ਯਾਦ ਕਰ ਰਹੀ ਹੈ, ਲੇਕਿਨ ਕਹਿ ਸਕਦੇ ਹਾਂ ਕਿ ਅੱਜ ਉਸ ਦੀ ਵੱਡੀ ਭੈਣ ਜਿਹੜੀ ਹੈ ਇਸ ਦੁਨੀਆ ਦੇ ਵਿੱਚ ਨਹੀਂ ਹੈਗੀ। ਚੌਵੀ ਮਾਰਚ ਨੂੰ ਜਿਹੜਾ ਜਨਮ ਦਿਨ ਸੀਗਾ, ਜਿਸ ਦਿਨ ਪਰਿਵਾਰ ਜਿਹੜਾ ਖੁਸ਼ੀ ਮਨਾ ਰਿਹਾ ਸੀਗਾ ਕਿ ਮਾਨਵੀ ਦਾ ਜਨਮ ਦਿਨ ਹੈ, ਮਾਨਵੀ ਦਾ ਕੇਕ ਜਿਹੜਾ ਜਨਮ ਦਿਨ ਦਾ ਉਹ ਕੱਟਿਆ ਜਾ ਰਿਹਾ ਸੀਗਾ, ਲੇਕਿਨ ਉਸੇ ਦਿਨ ਹੀ ਖੁਸ਼ੀਆਂ ਜਿਹੜੀਆਂ ਨੇ ਮਾਤਮ ਦੇ ਵਿੱਚ ਬਦਲ ਜਾਂਦੀਆਂ ਨੇ। ਸਭ ਤੋਂ ਪਹਿਲਾਂ ਤਾਂ ਗੱਲਬਾਤ ਕਰਦੇ ਹਾਂ, ਉਸ ਦੇ ਨਾਨਾ ਜੀ ਸਾਡੇ ਨਾਲ ਮੌਜੂਦ ਨੇ ਕਿ ਆਖਿਰਕਾਰ ਕੀ ਹੋਇਆ ਸੀਗਾ ਉਸ ਦਿਨ, ਕਿਸ ਤਰ੍ਹਾਂ ਕੇਕ ਆਰਡਰ ਕੀਤਾ ਜਾਂਦਾ, ਕਿੱਥੋਂ ਕੇਕ ਮੰਗਾਇਆ ਸੀਗਾ। ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਿਓ ਕਿ ਨਾਮ ਕੀ ਹੈ ਤੁਹਾਡਾ, ਕਿੱਥੋਂ ਕੇਕ ਆਰਡਰ ਕੀਤਾ ਜੀ ਤੁਸੀਂ?
ਮੇਰਾ ਨਾਮ ਹਰਬੰਸ ਲਾਲ ਹੈ ਜੀ।
ਚੌਵੀ ਮਾਰਚ ਨੂੰ ਬੱਚੀ ਦਾ ਜਨਮ ਦਿਨ ਸੀ। ਅਸੀਂ ਜਮੈਟੋ ਐਪ ਤੋਂ ਬੁੱਕ ਕਰਾਇਆ ਕੇਕ ਛੇ ਵਜੇ, ਸਾਢੇ ਛੇ ਵਜੇ ਕੇਕ ਆ ਜਾਂਦਾ ਅਤੇ ਸੱਤ ਸਵਾ ਸੱਤ ਦੇ ਕਰੀਬ ਅਸੀਂ ਕੇਕ ਕੱਟ ਲੈਂਦੇ ਹਾਂ। ਕੱਟਣ ਤੋਂ ਬਾਅਦ ਸਾਰਾ ਪਰਿਵਾਰ ਖੁਸ਼ ਸੀ। ਉਸ ਤੋਂ ਬਾਅਦ ਥੋੜ੍ਹੀ ਕੁ ਦੇਰ ਬਾਅਦ ਹੀ ਨੌ ਕੁ ਵਜੇ ਦੇ ਕਰੀਬ ਸਾਰਿਆਂ ਦੀ ਸਿਹਤ ਸਥਿਤੀ ਖਰਾਬ ਹੋਣੀ ਸ਼ੁਰੂ ਹੋ ਗਈ। ਕਰੀਬ ਗਿਆਰਾਂ ਕੁ ਵਜੇ ਮੇਰੇ ਇਹਨਾਂ ਦੋਨੋਂ ਬੱਚਿਆਂ ਨੂੰ ਉਲਟੀਆਂ ਲੱਗ ਗਈਆਂ। ਜਿਹੜੀ ਮਾਨਵੀ ਸੀ, ਉਹਨੇ ਦੋ ਵਾਰੀ ਉਲਟੀ ਕੀਤੀ, ਪਰ ਉਹਦਾ ਜੋ ਖਾਧਾ ਹੋਇਆ ਕੇਕ ਸੀ ਉਹ ਬਾਹਰ ਨਹੀਂ ਨਿਕਲ ਪਾਇਆ, ਸਿਰਫ ਪਾਣੀ ਪਾਣੀ ਨਿਕਲਿਆ, ਝੱਗ ਨਿਕਲੀ ਆ। ਅਤੇ ਉਸ ਤੋਂ ਬਾਅਦ ਉਹ ਉਲਟੀ ਕਰਕੇ ਸੌ ਗਈ। ਅਤੇ ਛੋਟੀ ਜਿਹੜੀ ਸੀਗੀ, ਇਸਨੇ ਕਾਫੀ ਕੇਕ ਜੋ ਖਾਧਾ ਹੋਇਆ ਸੀ ਉਲਟੀ ਕਰ ਦਿੱਤੀ। ਉਲਟ ਕਰਨ ਤੋਂ ਬਾਅਦ ਇਹਦਾ ਕੇਕ ਜਿਹੜਾ ਵੀ ਸੀ ਸਾਰਾ ਨਿਕਲ ਗਿਆ, ਪਰ ਫਿਰ ਵੀ ਇਹਦੀ ਸਥਿਤੀ ਬਹੁਤ ਜ਼ਿਆਦਾ ਮਾੜੀ ਸੀਗੀ। ਅਗਲੇ ਦਿਨ ਵੀ ਇਹ ਬੜੀ ਮੁਸ਼ਕਲ ਨਾਲ ਬਚੀ ਆ। ਅਤੇ ਉਹ ਅਸੀਂ ਉਸ ਤੋਂ ਬਾਅਦ ਸੋ ਗਏ। ਜਦੋਂ ਸਵੇਰੇ ਚਾਰ ਵਜੇ ਦੇਖਿਆ ਤਾਂ ਚਾਰ ਵਜੇ ਇਹ ਬਿਲਕੁਲ ਚੱਕ ਕੇ ਲੈ ਕੇ ਗਏ, ਠੰਡੀ ਪਈ ਸੀਗੀ। ਉਸ ਤੋਂ ਬਾਅਦ ਅਸੀਂ ਇਹਨੂੰ ਦਾਖਲ ਕਰਾਇਆ। ਉਹਨਾਂ ਨੇ ਫਿਰ ਕਿਹਾ ਇਹਨੂੰ ਪੁਲਿਸ ਵਿੱਚ ਕੰਪਲੇਂਟ ਦਿੱਤੀ ਅਤੇ ਪੋਸਟਮਾਰਟਮ ਕਰਕੇ ਸਾਨੂੰ ਇਹਨਾਂ ਨੇ ਦਿੱਤਾ।
ਹੋਇਆ ਕੀ ਸੀਗਾ? ਐਸਾ ਕੀ ਹੋ ਗਿਆ ਪਰਿਵਾਰ ਨੂੰ ਕੇਕ ਖਾਂਦਿਆਂ ਸਾਰ ਹੀ ਕਿ ਇੱਕ ਬੱਚੀ ਜਿਹੜੀ ਦਸ ਸਾਲਾਂ ਦੀ ਮਾਸੂਮ ਬੱਚੀ ਸੀਗੀ ਮਾਨਵੀ, ਉਸ ਦੀ ਮੌਤ ਹੋ ਜਾਂਦੀ ਹੈ? ਐਸਾ ਕੀ ਹੋ ਗਿਆ ਸੀ ਕੇਕ ਖਾਣ ਤੋਂ ਬਾਅਦ?
ਕੇਕ ਦੇ ਵਿੱਚ ਕੋਈ ਪਤਾ ਨਹੀਂ ਕਿਹੜਾ ਪ੍ਰੋਡਕਟ ਪਾਇਆ ਹੋਇਆ ਸੀ, ਜਿਹਦੀ ਮਾਤਰਾ ਤੋਂ ਵੱਧ ਮਾਤਰਾ ਕੋਈ ਪੈ ਗਈ ਹੋਗੀ। ਇਹੀ ਅੰਦਾਜ਼ਾ ਲਗਾ ਸਕਦੇ ਅਸੀਂ ਵੀ ਕਿਹੜੀ ਚੀਜ਼ ਦੀ ਵੱਧ ਕੋਈ ਮਾਤਰਾ ਪੈ ਗਈ ਜਿਹਦੇ ਨਾਲ ਇਹ ਜ਼ਹਿਰੀਲਾ ਹੋ ਗਿਆ ਜਾਂ ਫੂਡ ਪੁਆਇਜ਼ਨ ਹੋ ਗਿਆ। ਨਹੀਂ ਤਾਂ ਇਸ ਤਰ੍ਹਾਂ ਤਾਂ ਹੋਣਾ ਨਹੀਂ ਚਾਹੀਦਾ ਸੀ।
ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਤੁਸੀਂ ਪਹਿਲੀ ਵਾਰ ਕੇਕ ਬਾਹਰੋਂ ਮੰਗਾਇਆ ਸੀ ਨਾ, ਪਹਿਲਾਂ ਮਤਲਬ ਘਰੇ ਤਿਆਰ ਕਰਦੇ ਸੀਗੇ ਕੇਕ ਮਾਨਵੀ ਦੇ ਜਨਮ ਦਿਨ ਤੇ ਜਾਂ ਬੱਚੀ ਇਸ ਦਾ ਜਨਮ ਦਿਨ ਹੁੰਦਾ ਸੀਗਾ ਜਦੋਂ?
ਹਾਂਜੀ ਹਾਂਜੀ, ਅਸੀਂ ਨਾ ਬ- ਘਰੇ ਬਣਾਉਂਦੇ ਹਾਂ, ਘਰੇ ਬਣਾ ਕੇ ਹੀ ਤਿਆਰ ਕਰਦੇ ਹਾਂ। ਅਤੇ ਇਹਦੀ ਮੰਮੀ ਮੰਮੀ ਨੇ ਸਿੱਖਿਆ ਹੋਇਆ ਸੀ ਅਤੇ ਇਹਦੀ ਨਾ ਉਹਦੀ ਬਾਂਹ ਦੁਖਦੀ ਸੀਗੀ।
ਫਿਰ ਇਸ ਵਾਰ ਕੀ ਹੋ ਗਿਆ ਸੀਗਾ ਵੀ ਇਸ ਵਾਰ ਬਾਹਰੋਂ ਮੰਗਾਉਣਾ ਪੈ ਗਿਆ?
ਬਾਂਹ ਦੁਖਣ ਕਰਕੇ ਉਹ ਵੀ ਚੱਲ ਆਪਾਂ ਇੱਥੋਂ ਮੰਗਾ ਲੈਂਦੇ ਹਾਂ। ਉਹ ਫਿਰ ਵੀ ਤੁਸੀਂ ਦੇਖੋ ਘਰਦਿਆਂ ਨੂੰ ਵੀ ਉਹ ਬਾਂਹ ਦੁਖਣ ਕਰਕੇ ਅੱਧੇ ਘੰਟੇ ਬਾਅਦ, ਪੰਦਰਾਂ ਮਿੰਟ ਬਾਅਦ ਉਹਨਾਂ ਨੂੰ ਵੱਖ ਲੈਣਾ ਪੈਂਦਾ ਹਰ ਰੋਜ਼ ਰਾਤ ਨੂੰ। ਉਸ ਦਿਨ ਉਹਨਾਂ ਨੇ ਪਤਾ ਨਹੀਂ ਉਹ ਕੇਕ ਨਾਲ ਕੀ ਹੋਇਆ, ਸਾਰੀ ਰਾਤ ਸੁੱਤੇ ਰਹੇ, ਕੋਈ ਵੱਖ ਨਹੀਂ ਲਿਆ, ਬੇਸੁਰਤ ਹੋ ਕੇ। ਉਹ ਤਾਂ ਚਾਰ ਵਜੇ ਜਦੋਂ ਉੱਠੇ ਫਿਰ ਪਤਾ ਲੱਗਾ ਵੀ ਇਹ ਕੀ ਹੋ ਗਿਆ। ਉਸ ਟਾਈਮ ਫਿਰ
ਵੀ ਕੁਝ ਮਤਲਬ ਕੁਝ ਐਵੇਂ ਲੱਗਿਆ ਵੀ ਕੁਝ ਮਿਲਾਇਆ ਹੋਇਆ ਇਸ ਦੇ ਵਿੱਚ ਕਿ ਪਤਾ ਨਹੀਂ ਸੁਰਤ ਹੀ ਨਹੀਂ ਹੈਗੀ ਵੀ ਕੀ ਹੋ ਗਿਆ ਆਪਾਂ ਨੂੰ।
ਬਿਲਕੁਲ ਸਾਡੇ ਸਾਰੇ ਪਰਿਵਾਰ ਦੀਆਂ ਅੱਖਾਂ ਨਾ ਚੜੀਆਂ ਹੋਈਆਂ ਸੀ, ਸਿਰ ਘੁੰਮ ਰਹੇ ਸੀ। ਉਹ ਖਾਸ ਕਰਕੇ ਉਹ ਇਹਨਾਂ ਦੋਹਾਂ ਦੀ ਬੱਚੀਆਂ ਦਾ ਤਾਂ ਉਲਟੀਆਂ ਸੀਗੀਆਂ, ਬਾਕੀ ਦੋਨੋਂ ਮੈਂਬਰਾਂ ਨੂੰ ਵੀ ਇਸੀ ਤਰ੍ਹਾਂ ਐਨ ਚੜ੍ਹਿਆ ਹੋਇਆ ਸੀ। ਅਤੇ ਮੈਂ ਵੀ ਸੋ ਗਿਆ ਸੀ, ਮੈਨੂੰ ਵੀ ਪਤਾ ਨਹੀਂ ਲੱਗਿਆ ਕੁਛ ਵੀ।
ਜੇਕਰ ਗੱਲ ਕਰੀਏ ਅ, ਮਾਨਵੀ ਦਸ ਸਾਲਾਂ ਦੀ ਉਮਰ ਸੀਗੀ, ਦਸ ਸਾਲ ਦੀ ਹੋਈ ਸੀਗੀ ਉਸ ਦਿਨ, ਹਨਾ? ਕਹਿੰਦੇ ਛੋਟੀ ਉਮਰ ਸੀਗੀ, ਬੱਚੇ ਕਾਫੀ ਜਿੱਦ ਵਗੈਰਾ ਵੀ ਕਰਦੇ ਹੁੰਦੇ ਨੇ ਨਾ ਕਿ ਮੈਨੂੰ ਜਨਮ ਦਿਨ ਆ ਮੇਰਾ, ਕਿ ਅੱਜ ਤਾਂ ਮੈਨੂੰ ਵੀ ਇਹ ਲੈ ਕੇ ਦਿਓ ਮੰਮੀ, ਹਨਾ, ਜਾਂ ਨਾਨੂ ਇਹ ਚੀਜ਼ ਲੈ ਕੇ ਦਿਓ। ਨਾਨਿਆਂ ਨਾਲ ਤਾਂ ਕਾਫੀ ਪਿਆਰ ਹੁੰਦਾ, ਨਾਨਾ ਨਾਨੀ ਨਾਲ। ਤੁਹਾਨੂੰ ਕੁਝ ਮੰਗ ਕੀਤੀ ਸੀ ਕਿ ਮਾ- ਮਾਨਵੀ ਨੇ ਕਿ ਮੈਨੂੰ ਇਹ ਲੈ ਕੇ ਦਿਓ ਜਾਂ ਮੈਨੇ ਇਹ ਕਰਨਾ, ਅੱਜ ਮੇਰਾ ਜਨਮ ਦਿਨ ਹੈ?
ਨਹੀਂ, ਉਹ ਇੱਦਾਂ ਦੀ ਲੜਕੀ ਨਹੀਂ ਸੀਗੀ, ਹਸਮੁਖ ਸੀ, ਬਹੁਤ ਖੁਸ਼ ਰਹਿੰਦੀ ਸੀਗੀ। ਉਹ ਇੱਦਾਂ ਨਹੀਂ ਸੀ ਵੀ ਮੈਂ ਆਹ ਲੈਣਾ, ਮੈਂ ਆਹ ਲੈਣਾ, ਨਾ। ਉਹਨੂੰ ਬਿਨਾਂ ਮੰਗੇ ਅਸੀਂ ਘਰੇ ਹੀ ਜਿਹੜੀ ਚੀਜ਼ ਸਾਰੀ ਲਿਆਂਦੇ ਸੀ। ਕਦੀ ਵੀ ਉਹ ਬਾਜ਼ਾਰ ਜਾ ਕੇ ਨਾ ਕੋਈ ਖਾਣ ਪੀਣ ਵਾਲੀ ਵੀ ਚੀਜ਼ ਨਹੀਂ ਮੰਗ ਕੀਤੀ ਸੀ। ਸਿਰਫ ਮੈਨੂੰ ਉਹਨੇ ਕਲਰ ਕਹਿੰਦੀ ਸੀ ਮੈਂ ਸਵੇਰੇ ਹੋਲੀ ਖੇਡਣੀ ਹੈ, ਕਲਰ ਲਿਆਣੇ ਆ। ਉਹ ਮੈਂ ਪੰਜ ਕੁ ਵਜੇ ਲਿਆਤੇ ਸੀ ਉਹਨੂੰ, ਫਿਰ ਉਹਨੇ ਰੱਖੀ ਸਾਂਭ ਕੇ ਇੱਥੇ ਪਿਚਕਾਰੀ ਭਰ ਕੇ ਥੋੜ੍ਹੀ ਕੁ ਦੇਰ ਖੇਡੀ, ਕਹਿੰਦੀ ਫਿਰ ਮੈਂ ਸਵੇਰੇ ਖੇਡਾਂਗੀ। ਪਰ ਉਹ ਚਲੋ ਉਹਦੀ ਉਹ ਇੱਛਾ ਪੂਰੀ ਤਾਂ ਨਹੀਂ ਕਰ ਸਕੀ ਜਿੰਦੀ। ਫਿਰ ਉਹਦੀ ਛੋਟੀ ਭੈਣ ਤੋਂ ਰੰਗ ਲਗਵਾ ਕੇ ਅਸੀਂ ਉਹਦਾ ਸੰਸਕਾਰ ਕੀਤਾ ਅਤੇ ਉਹ ਫਿਰ ਇਹਨੇ ਰੰਗ ਲਾਇਆ ਸੀ ਅਤੇ ਚਲੋ ਵੀ ਇਹਦੀ ਇੱਛਾ ਸੀ ਕਿਤੇ ਇਹਦੇ ਮਨ ਦੀ ਵੀ ਇਹ ਪੂਰੀ ਕਰ ਸਕੀਏ।
ਜਿਸ ਤਰ੍ਹਾਂ ਮਾਨਵੀ ਦੀ ਉਮਰ ਦਸ ਸਾਲਾਂ ਦੀ ਸੀਗੀ ਨਾ, ਆਖਰੀ ਉਹਨੇ ਮੰਗ ਕੀਤੀ ਕਿ ਮੈਨੇ ਸਵੇਰੇ ਹੋਲੀ ਮਨਾਉਣੀ ਹੈ। ਤੁਸੀਂ ਇਹ ਰੰਗ ਲੈ ਕੇ ਆ ਗਏ ਵੀ ਹੋਲੀ ਮਨਾਏਗੀ ਮਾਨਵੀ ਸਵੇਰੇ, ਹਨਾ, ਵੀ ਅੱਜ ਜਨਮ ਦਿਨ ਆ ਉਸਦਾ, ਕਿ ਹੋਲੀ ਖੇਡੇਗੀ ਆਪਣੀ ਛੋਟੀ ਭੈਣ ਦੇ ਨਾਲ, ਹਨਾ। ਉਸ ਤੋਂ ਪਹਿਲਾਂ ਹੀ ਇਹ ਭਾਣਾ ਵਾਪਰ ਗਿਆ। ਜਿਸ ਤਰ੍ਹਾਂ ਹੁਣ ਛੋਟੀ ਭੈਣ ਸੀਗੀ, ਤੁਸੀਂ ਕਹਿ ਰਹੇ ਕਿ ਛੋਟੀ ਭੈਣ ਨੇ ਆਖਰੀ ਵਿਦਾਈ ਦਿੱਤੀ ਹੈ ਰੰਗ ਲਗਾ ਕੇ, ਹਨਾ, ਤੇ ਛੋਟੀ ਭੈਣ ਹੁਣ ਪੁੱਛਦੀ ਨਹੀਂ ਹੈਗੀ ਮਾਨਵੀ ਦੀ ਕਿ ਭਈ ਮੇਰੀ ਭੈਣ ਕਿੱਥੇ ਹੈ, ਮਾਨਵੀ ਕਿੱਥੇ ਹੈ? ਰੋਂਦੀ ਤਾਂ ਹੋਏਗੀ ਕਿਉਂਕਿ ਛੋਟੀ ਭੈਣ ਹੈ।
ਬੋਲੋ ਬਈ।
रातों रात रोती हूँ, रातों रात मम्मी के साथ रोती हूँ।
ਹੂੰ।
ਰਾਤ ਕੋ ਰੋਤੀ ਹੈ,
रात को रोते हो?
हाँ
याद आती है?
हाँ जी।
सपने में भी आई थी दीदी?
हाँ जी।
क्या बोल रही थी?
कुछ नहीं बोल रही थी।
हम्म, क्या हुआ था?
कुछ नहीं, सिर्फ दिखाई दी थी।
हाँ।
ਕਲਰ ਲਾਏ ਮੂੰਹ 'ਤੇ ਰੰਗ।
हाँ जी।
रंग लगाया था आपने फिर?
गुलाब रंग।
हम्म। जन्मदिन वाले दिन क्या बोला था दीदी ने कि होली खेलेंगे सुबह?
हाँ जी।
क्या कह रहे थे?
कह रहे थे कि हम दोनों सुबह होली खेलेंगे और बहुत मजा आएगा।
हम्म। हम्म।
तुझे पता है पापा कलर भी लाए हैं।
ਹੂੰ। ਯਾਦ ਆਤੀ ਹੈ ਦੀਦੀ ਕੀ? ਤੇ ਬਿਲਕੁਲ ਹਜੇ ਕਹਿੰਦੇ ਆ ਕਿ ਇਹ ਛੋਟੀ ਬੱਚੀ ਹੈ, ਇਸ ਦੀ ਉਮਰ ਹਜੇ ਮਹਿਜ਼ ਅੱਠ ਸਾਲ ਦੀ ਹੈ ਨਾ, ਇਹਨੂੰ ਇੰਨਾ ਪਤਾ ਨਹੀਂ ਹੈਗਾ ਵੀ ਹੋਇਆ ਕੀ ਹੈ ਘਰੇ, ਹਨਾ। ਜ਼ਰੂਰ ਯਾਦ ਆਉਂਦੀ ਹੈ, ਲੇਕਿਨ ਇਸ ਨੂੰ ਪਤਾ ਹੀ ਨਹੀਂ ਹੈਗਾ ਵੀ ਹਜੇ ਹੋਇਆ ਕੀ ਹੈ। ਤੁਹਾਨੂੰ ਤਾਂ ਪੁੱਛਦੀ ਹੋਏਗੀ ਕਿ ਵੀ ਦੀਦੀ ਕਿੱਥੇ ਹੈ ਮੇਰੀ?
ਨਹੀਂ, ਇਹਨੇ ਇਹਨੂੰ ਅਸੀਂ ਮਨ ਨੂੰ ਸਮਝਾਇਆ ਵੀ ਉਹ ਭਗਵਾਨ ਕੇ ਪਾਸ ਚਲੀ ਗਈ ਆ, ਵੀ ਹੁਣ ਨਹੀਂ ਆਉਣਾ।
ਹੂੰ। ਹੂੰ।
ਬਸ ਇਸੇ ਗੱਲ 'ਤੇ ਕੋਈ ਸੈਟਿਸਫਾਈ ਆ ਵੀ ਭਗਵਾਨ ਕੇ ਪਾਸ ਚਲੀ ਗਈ।
ਹੂੰ। ਲੇਕਿਨ ਰੋਂਦੀ ਤਾਂ ਹੈਗੀ ਹੈ ਬੱਚੀ।
ਰੋ ਰੋਂਦੀ ਹੈਗੀ, ਅੰਦਰੋਂ ਹੌਲ ਪੈਂਦਾ। ਹੁਣ ਇਕੱਠੀ ਖੇਡਣਾ, ਇੰਨੇ ਸਾਲ ਬੈਠਣਾ ਸੌਣਾ, ਕਈ ਵਾਰੀ ਰਾਤ ਨੂੰ ਉੱਠ ਕੇ ਵੀ ਰੋਂਦੀ ਆ ਵੀ ਕਹਾਂ ਗਈ।
ਹੂੰ। ਹੂੰ।
ਬਿਲਕੁਲ, ਇੱਕ ਵਾਰ ਪਹਿਲਾਂ ਇਹ ਕੇਕ ਦੀ ਤਸਵੀਰ ਦਿਖਾ ਦਿੰਦੇ ਹਾਂ, ਜਿਹੜਾ ਕੇਕ ਉਸ ਦਿਨ ਜਨਮ ਦਿਨ ਵਾਲੇ ਦਿਨ ਜਿਹੜਾ ਮਾਨਵੀ ਦਾ ਇਹ ਕੇਕ ਜਿਹੜਾ ਜਨਮ ਦਿਨ ਤੇ ਮੰਗਾਇਆ ਗਿਆ ਸੀਗਾ, ਲੇਕਿਨ ਇਹ ਪੂਰੇ ਪਰਿਵਾਰ ਦੇ ਲਈ ਕਾਲ ਬਣ ਜਾਂਦਾ ਹੈ, ਕਿਉਂਕਿ ਜਨਮ ਦਿਨ ਵਾਲੇ ਦਿਨ ਹੀ ਮਾਨਵੀ ਦੀ ਜਿਹੜੀ ਹੈ ਇਸ ਕੇਕ ਦੇ ਨਾਲ ਮੌਤ ਹੋ ਜਾਂਦੀ ਹੈ। ਪੂਰਾ ਪਰਿਵਾਰ ਦੀ ਜਿਹੜੀ ਸਿਹਤ ਹੈ ਇਸ ਕੇਕ ਦੇ ਨਾਲ ਹੀ ਵਿਗੜ ਜਾਂਦੀ ਹੈ। ਇਸ ਪਾਸੇ ਦੂਜਾ ਕੇਕ ਦਿਖਾਈ ਦੇ ਰਿਹਾ, ਇਹ ਕੀ ਚੀਜ਼ ਹੈ? ਇਹ ਅੱਜ ਮੰਗਾਇਆ ਸੀ ਜਾਂ ਕਦੋਂ ਮੰਗਾਇਆ? ਉਸ ਦਿਨ ਦਾ ਕੇਕ ਹੈ?
ਅੱਜ ਮੰਗਵਾਇਆ।
ਇਹ ਅੱਜ ਮੰਗਵਾਇਆ ਜੀ। ਇਹ ਇਹ ਕੇਕ ਇੱਦਾਂ ਸੀ ਨਾ, ਉਹ ਕਾਨਾ ਬੇਕਰੀ ਕਾਨਾ ਬੇਕਰੀ 'ਤੇ ਦੱਸੀ ਜਾਂਦੇ ਆ, ਜੋ ਸਪਲਾਈ ਕਰਦਾ ਉਹ ਇੰਡੀਅਨ ਬੇਕਰੀ ਆ।
ਹੂੰ ਹੂੰ ਅੱਛਾ।
ਫਿਰ ਸਿਰਫ ਜਦੋਂ ਉਹ ਸਾਨੂੰ ਗੁੰਮਰਾਹ ਕਰਦਾ, ਨਾਮ ਕੋਈ ਹੋਰ ਆ ਅਤੇ ਐਡਰੈਸ ਕੋਈ ਹੋਰ ਆ ਅਤੇ ਭੇਜਦਾ ਕੋਈ ਹੋਰ ਆ, ਫਿਰ ਅਸੀਂ ਉਸੇ ਐਪ ਤੋਂ ਕਾਨਾ ਬੇਕਰੀ ਤੋਂ ਅੱਜ ਅਸੀਂ ਫਿਰ ਇਹ ਕਰ ਦਿੱਤਾ ਅਪਲਾਈ।
ਹੂੰ ਹੂੰ
ਅਤੇ ਉਹ ਆਇਆ ਘਰ, ਘਰ ਆ ਕੇ ਐਪ ਤੋਂ ਦਿੱਤਾ, ਅਸੀਂ ਪੇਮੈਂਟ ਦਿੱਤੀ ਉਹਨੂੰ, ਦੇਣ ਤੋਂ ਬਾਅਦ ਉਹਨੂੰ ਬਿਠਾ ਲਿਆ ਵੀ ਆ ਜਾ।
ਹੂੰ
ਉਹ ਪਹਿਲਾਂ ਤਾਂ ਕਹਿੰਦਾ ਮੈਨੂੰ ਪਤਾ ਨਹੀਂ ਕਿੱਥੋਂ ਲਿਆਂਦਾ, ਫਿਰ ਉਹ ਕਹਿ ਰਿਹਾ ਮੈਂ ਬੱਸ ਸਟੈਂਡ ਤੋਂ ਲਿਆਇਆ।
ਹੂੰ ਹੂੰ ਮਤਲਬ ਉਸ ਨੂੰ ਪਤਾ ਹੀ ਨਹੀਂ ਸੀਗਾ ਵੀ ਉਹ ਲਿਆ ਕੇ ਕਿੱਥੋਂ ਆਇਆ।
ਫਿਰ ਅਸੀਂ ਚਲੋ। ਨਹੀਂ ਪਤਾ ਸੀ ਉਸਨੂੰ ਸਾਰਾ, ਸਿਰਫ ਉਹ ਜਾਣ ਬੁੱਝ ਕੇ ਆਪਣੇ ਮਾਲਕ ਨੂੰ ਬਚਾਉਣਾ ਚਾਹੁੰਦਾ ਸੀ ਜਿੱਥੋਂ ਲੈ ਕੇ ਆਇਆ ਉਹਨੂੰ।
ਹਾਂ। ਹੂੰ ਫਿਰ ਉਹਨੇ ਅਖੀਰ ਦੇ ਵਿੱਚ ਦੱਸਿਆ, ਜਦੋਂ ਤੁਸੀਂ ਘੇਰਿਆ ਉਸ ਨੂੰ, ਜਦੋਂ ਦੱਸਿਆ ਉਹਨੇ ਵੀ ਕਿੱਥੋਂ ਲੈ ਕੇ ਆਇਆ ਉਹ?
ਫਿਰ ਉਹਨੇ ਦੱਸਿਆ ਵੀ ਅਸੀਂ ਵੀ ਪੁਲਿਸ ਪੁਲਿਸ ਅਸੀਂ ਫੋਨ ਕੀਤਾ, ਮੁਲਾਜ਼ਮ ਆਏ, ਉਹਨੂੰ ਨਾਲ ਲੈ ਕੇ ਗਏ, ਦੱਸ ਕਿੱਥੋਂ ਲਿਆ।
ਹੂੰ
ਫਿਰ ਉਹਨੂੰ ਦਿਖਾਇਆ ਅਤੇ ਦਿਖਾ ਕੇ ਫਿਰ ਉਹਨੂੰ ਦੱਸਿਆ। ਅੱਜ ਵੀ ਜਿਹੜੀ ਐਪ ਕੀਤੀ ਉਹ ਵੀ ਇਹੀ ਸੀਗੀ ਅਤੇ ਉਸੇ ਤੋਂ ਦਿੱਤਾ।
ਇਸ ਵਕਤ ਜੇਕਰ ਗੱਲ ਕਰ ਲਈਏ ਮਾਨਵੀ ਦੀ ਮਦਰ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਕਿਉਂਕਿ ਮਾਵਾਂ ਦੇ ਲਈ ਬੱਚੇ ਬੜੇ ਪਿਆਰੇ ਹੁੰਦੇ ਨੇ, ਐਨੇ ਸਾਲ ਪਾਲਣਾ, ਕੁੱਖ ਦੇ ਵਿੱਚ ਵੀ ਰੱਖਣਾ ਨੌ ਮਹੀਨੇ, ਹਨਾ, ਕਾਫੀ ਪਿਆਰ ਹੁੰਦਾ, ਤਾਂ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਇਸ ਸਮੇਂ?
ਹਾਲਤ ਹੈ ਤਾਂ ਸਦਮੇ ਦੇ ਵਿੱਚ ਹੈ ਬਹੁਤ ਉਹ, ਪਰ ਇੱਕ ਚਲੋ ਘਰ ਦੇ ਵਿੱਚ ਬੈਠੀ ਆ ਅਤੇ ਕੀ ਕਰਨਾ, ਫਿਕਰ ਵੀ ਆ, ਹਰ ਟਾਈਮ ਉਹਦੀਆਂ ਗੱਲਾਂ ਕਰਦੀ ਆ, ਯਾਦ ਕਰਦੀ ਆ।
ਹੂੰ
ਮੈਂਟਲੀ ਤੌਰ 'ਤੇ ਮਾਂ ਅਪਸੈਟ ਤਾਂ ਹੋ ਹੀ ਜਾਂਦੀ ਜਦੋਂ ਜੇ ਬੱਚਾ ਛੋਟਾ ਚੱਲ ਜਾਏ ਕੋਲੋਂ।
ਹੂੰ ਜਿਸ ਤਰ੍ਹਾਂ ਤੁਸੀਂ ਅੱਜ ਵੀ ਇਹ ਕੇਕ ਰੱਖਿਆ ਹੋਇਆ ਆਪਣੇ ਕੋਲ, ਹਨਾ, ਜਿਸ ਦੇ ਨਾਲ ਇਹ ਸਾਰੀ ਭਾਣਾ ਵਾਪਰਿਆ, ਇਹ ਕੀ ਕਾਰਨ ਕੀ ਹੈ ਰੱਖਿਆ ਹੋਇਆ ਇਸ ਨੂੰ ਅੱਜ ਵੀ ਉਰੇ? ਕਿਉਂਕਿ ਇਸ ਤੇ ਦਾ ਖੁੰਦਕ ਤੁਹਾਨੂੰ ਗੁੱਸਾ ਵੀ ਕਾਫੀ ਆਉਂਦਾ ਹੋਏਗਾ ਕਿ ਇਹੀ ਕੇਕ ਹੈ ਜਿਹੜਾ ਕਾਲ ਬਣਿਆ ਆਪਣੇ ਲਈ ਅੱਜ।
ਇਹ ਗੁੱਸਾ ਤਾਂ ਆਉਂਦਾ ਜੀ। ਦੇਖੋ, ਕੁਛ ਕੇਕ ਅਸੀਂ ਭੇਜ ਦਿੱਤਾ ਅੱਜ ਡੱਬੀ 'ਚ ਪਾ ਕੇ, ਉਹ ਪੁਲਿਸ ਮੁਲਾਜ਼ਮ ਲੈ ਗਏ ਆ, ਉਹਨਾਂ ਨੇ ਚੈੱਕ ਕਰਾਉਣਾ।
ਹੂੰ
ਇਹ ਮੈਂ ਕੇਕ ਇਸ ਕਰਕੇ ਰੱਖਿਆ ਵੀ ਮੈਂ ਆਪ ਖੁਦ ਵੀ ਚੈੱਕ ਕਰਾਉਣਾ ਚਾਹੁੰਦਾ। ਪਹਿਲਾਂ ਤਾਂ ਮੈਂ ਕਰਾ ਲਿਆ ਆ ਪ੍ਰਾਈਵੇਟ ਲੈਬ ਦੇ ਵਿੱਚ, ਉਹਨੇ ਦੱਸਿਆ ਵੀ ਇਹ ਨਹੀਂ ਠੀਕ ਨਹੀਂ ਹੈਗਾ, ਪਰ ਉਹ ਰਿਪੋਰਟ ਨਹੀਂ ਦੇ ਰਹੇ।
ਹੂੰ ਹੂੰ
ਉਹ ਕਹਿੰਦੇ ਅਸੀਂ ਰਿਪੋਰਟ ਨਹੀਂ ਦੇ ਸਕਦੇ, ਵਰਬਲੀ ਦੱਸ ਦਿੰਦੇ ਹਾਂ।
ਆਇਆ ਕੀ ਕੁਛ ਸੀਗਾ ਉਸ 'ਚ, ਕੀ ਕੁਛ ਦੱਸਿਆ ਉਹਨਾਂ ਨੇ?
ਉਹਦੇ ਵਿੱਚ ਬਸ ਆਹੀ ਵੀ ਪੁਆਇਜ਼ਨ ਕੋਈ ਪਾਏ ਹੋਇਆ ਕੁਛ, ਪਤਾ ਨਹੀਂ ਗਲਤ ਤਰੀਕੇ ਕੋਈ ਗਿਰ ਗਿਆ ਜਾਂ ਪੈ ਗਿਆ, ਕਿਆ ਹੋਇਆ ਕਿਆ ਨਹੀਂ।
ਨਹੀਂ, ਹੁਣ ਆਪਾਂ ਇਹ ਗਲਤੀ ਕਿਸ ਦੀ ਮੰਨੀਏ, ਕਿਉਂਕਿ ਮੰਗਾਇਆ ਆਨਲਾਈਨ ਹੈ ਆਪਾਂ, ਇੱਕ ਬੈਕਸ ਤੋਂ ਬਣ ਕੇ ਆਣਾ ਤੇ ਦੂਜੇ ਪਾਸੇ ਜੋਮੈਟੋ ਤੋਂ ਡਿਲੀਵਰੀ ਹੋਣੀ, ਆਪਾਂ ਗਲਤੀ ਕਿਹਦੀ ਮੰਨੀਏ ਦੋਨਾਂ ਚੋਂ? ਹੁਣ ਆਪਾਂ ਕਿਹਨੂੰ ਚੋਰ ਕਹੀਏ?
ਹੁਣ ਦੇਖੋ, ਚੋਰ ਤਾਂ ਇਹ ਦੋ ਹੀ ਆ।
ਹੂੰ
ਜੇ ਜਮੈਟੋ ਉਹਨਾਂ ਜਮੈਟੋ ਨੂੰ ਵਿਸ਼ਵਾਸ ਹੀ ਨਹੀਂ ਵੀ ਮੈਨੂੰ ਵਧੀਆ ਕੁਆਲਿਟੀ ਮਿਲ ਰਹੀ ਹੈ, ਤਾਂ ਉਹ ਚੱਕ ਕੇ ਕਿਉਂ ਲਿਆ ਰਿਹਾ?
ਉਹ ਕੁਆਲਿਟੀ ਤਾਂ ਦੇਖੇ ਨਾ ਉਹ।
ਹੂੰ
ਅਤੇ ਫਿਰ ਗਾਹਾਂ ਬਣਾਉਣ ਵਾਲਾ ਉਹ ਕਿੱਥੋਂ ਲਿਆ ਰਿਹਾ, ਕਿੱਥੇ ਬਣ ਰਿਹਾ, ਕਿ ਕਿੱਥੋਂ ਕਿਹੜਾ ਪਾਣੀ ਲੱਗ ਰਿਹਾ, ਕਿਹੜੀ ਗੰਦਗੀ 'ਚ ਬਣ ਰਿਹਾ, ਕਿੰਨੇ ਦਿਨ ਪੁਰਾਣਾ ਸੀ।
ਹੂੰ ਹੂੰ
ਜ਼ੋਮੈਟੋ ਨੂੰ ਇਹ ਨਹੀਂ ਪਤਾ ਵੀ ਮੈਂ ਦੇਣ ਜਾ ਰਿਹਾ ਵੀ ਇਹ ਕਿੰਨੇ ਦਿਨ ਦਿਨ ਪੁਰਾਣਾ ਆ।
ਹੂੰ।
ਚਮਕਾ ਕੇ ਬਸ ਤਿਆਰ ਕਰਕੇ ਦੇ ਤਾ, ਉਹ ਤਾਂ ਉਹਦੀ ਵੀ ਡਿਊਟੀ ਬਣਦੀ ਹੈ।
ਜੇਕਰ ਗੱਲ ਕਰੀਏ, ਮਾਨਵੀ ਕੀ ਕੁਝ ਕਹਿੰਦੀ ਹੁੰਦੀ ਸੀ ਜਦੋਂ ਘਰੇ ਹੁੰਦੀ ਸੀਗੀ, ਹੈ ਨਾ? ਬੱਚੇ ਘਰੇ ਜਦੋਂ ਆਉਂਦੇ ਨੇ ਸਕੂਲ ਤੋਂ, ਸ਼ਰਾਰਤ ਵੀ ਕਰ ਦਿੰਦੇ ਨੇ ਵੀ ਮੈਨੇ ਇਹ ਖਾਣਾ, ਹੁਣ ਮੈਨੂੰ ਇਹ ਬਣਾ ਕੇ ਦਿਓ, ਨਾ? ਕੀ ਕੁਝ ਕਹਿੰਦੀ ਹੁੰਦੀ ਸੀਗੀ, ਗੱਲਾਂ ਯਾਦ ਆ ਰਹੀਆਂ ਨੇ ਅੱਜ?
ਨਹੀਂ, ਕਦੀ ਜਿੱਦ, ਬੱਚੇ ਇੰਨੇ ਵਧੀਆ ਸੀ, ਉਹਨੇ ਕਦੀ ਜਿੱਦ ਨਹੀਂ ਕੀਤੀ। ਬਸ ਸਕੂਲੋਂ ਆਉਂਦੇ ਬਸ ਘੁੱਟ ਕੇ ਮਿਲਣਾ, ਜੱਫੀ ਪਾਉਣੀ, ਖਾਣਾ ਪੀਣਾ, ਬਹਿ ਜਾਣਾ, ਸੌਂ ਜਾਣਾ। ਉਹਨਾਂ ਨੂੰ ਘਰੇ ਸਾਰੀ ਚੀਜ਼ ਖਾਣ ਨੂੰ ਪੀਣ ਨੂੰ ਮਿਲਦੀ ਸੀ। ਕਦੀ ਜਿੱਦ ਨਹੀਂ ਕੀਤੀ ਨਹੀਂ ਬੱਚਿਆਂ ਨੇ, ਕਦੀ ਵੀ ਨਹੀਂ ਸੀ। ਉਹ ਤਾਂ ਜਿਹੜੇ ਆਟੋ ਦੇ ਵਿੱਚ ਜਾਂਦੀ ਸੀ ਨਾ, ਉਹ ਵੀ ਬੰਦਾ ਸਿਫਤ ਕਰਕੇ ਗਿਆ ਵੀ ਜਦੋਂ ਵੀ ਸਕੂਲੋਂ ਨਿਕਲਦੀ ਸੀ ਔਰ ਜਾਂਦੀ ਸੀ, ਹੱਸਦੀ ਖੇਡਦੀ ਜਾਂਦੀ ਸੀ ਅਤੇ ਹੱਸਦੀ ਖੇਡਦੀ ਆਉਂਦੀ ਸੀ। ਉਹ
ਜੱਫੀ ਮਹਿਸੂਸ ਹੋ ਰਹੀ ਹੈ ਫਿਰ ਅੱਜ ਵੀ ਕਮੀ ਮਹਿਸੂਸ ਹੋ ਰਹੀ ਹੈ ਜੱਫੀ ਦੀ ਵੀ ਅੱਜ ਜੱਫੀ ਨਹੀਂ ਮਿਲ ਰਹੀ ਹੈਗੀ, ਕਾਫੀ ਦਿਨ ਹੋ ਚੁੱਕੇ ਨੇ, ਉਨੱਤੀ ਤੀਹ ਤਰੀਕ ਹੋ ਚੁੱਕੀ ਅੱਜ, ਹਨਾ? ਕਾਫੀ ਦਿਨ ਹੋ ਚੁੱਕੇ ਨੇ, ਜੱਫੀ ਮਹਿਸੂਸ ਹੋ ਰਹੀ ਹੈ ਉਹ?
ਬ ਬਹੁਤ ਮਹਿਸੂਸ ਹੁੰਦੀ ਜੀ।
ਹੂੰ।
ਕੱਲ੍ਹ ਵੀ ਬਹੁਤ ਮਨ ਖਰਾਬ ਹੋਇਆ ਜਦੋਂ ਦੇਖਿਆ ਵੀ ਸਾਡੇ ਬੱਚੇ ਦੇ ਐਡੀ ਬੜੀ ਬੱਚੀ ਔਰ ਛੋਟੇ ਜਿਹੇ ਪਲੇਟ 'ਚ ਆ ਗਈ। ਦੁੱਖ ਤਾਂ ਹੋਇਆ ਜੀ ਬਹੁਤ।
ਫਿਰ ਪੋਸਟਮਾਰਟਮ ਕਰਵਾਇਆ ਸੀਗਾ ਬੱਚੀ ਦਾ, ਮਾਨਵੀ ਦਾ?
ਕਰਾ ਕਰਾ ਲਿਆ ਸੀ, ਕਰਾਇਆ ਸੀ ਪੋਸਟਮਾਰਟਮ। ਇਸੇ ਕਰਕੇ ਕਰਾਇਆ ਸੀ ਵੀ ਪਤਾ ਲੱਗ ਸਕੇ ਸਾਨੂੰ ਵੀ ਕੀ ਕਾਰਨ ਆ, ਕਿਉਂ ਹੋਇਆ ਇਹ। ਨਹੀਂ ਤਾਂ ਸਾਨੂੰ ਸਾਰੀ ਉਮਰ ਪਛਤਾਵਾ ਰਹਿਣਾ ਵੀ।
ਸੰਸਕਾਰ ਕਿੱਥੇ ਕੀਤਾ?
ਸੰਸਕਾਰ ਇੱਥੇ ਕੀਤਾ ਜੀ ਤ੍ਰਿਪੜੀ।
ਹੂੰ। ਅਸਥੀਆਂ?
ਅਸਥੀਆਂ ਅਸੀਂ ਹਰਿਦੁਆਰ ਪਾ ਕੇ ਆਏ ਹਾਂ,
ਹੂੰ
ਪਾ ਜਾਂਦੀਆਂ ਉਹ ਬਸ। ਅਸਥੀਆਂ ਵੀ ਕਿਆ ਵਿਚਾਰੀ ਦੀਆਂ, ਦੁੱਖ ਦੀ ਘੜੀ ਸੀਗੀ। ਐਡੀ ਬੜੀ ਬੱਚੀ ਸੀ, ਇੱਕ ਛੋਟੇ ਜਿਹੇ ਥੈਲੇ 'ਚ ਪਾ ਪਾ ਗਈ।
ਹੂੰ। ਅੱਜ ਕਿਹੜੀ ਕਿਹੜੀ ਗੱਲਾਂ ਯਾਦ ਆ ਰਹੀਆਂ ਨੇ ਮਾਨਵੀ ਦੀਆਂ? ਕਿਉਂਕਿ ਦਸ ਸਾਲਾਂ ਦੀ ਸੀਗੀ ਮਾਸੂਮ, ਹਨਾ? ਉਸ ਦਿਨ ਦਸ ਸਾਲ ਦੀ ਹੋਈ ਸੀਗੀ, ਜਨਮ ਦਿਨ ਵਾਲੇ ਦਿਨ ਹੀ ਭਾਣਾ ਵਾਪਰ ਜਾਣਾ। ਕਿਹੜੀ ਕਿਹੜੀ ਗੱਲਾਂ ਅੱਜ ਯਾਦ ਆ ਰਹੀਆਂ ਨੇ ਜਿਹੜੀ ਤੁਸੀਂ ਯਾਦ ਕਰ ਰਹੇ ਹੋ? ਕਿਉਂਕਿ ਤੁਹਾਡੇ ਨਾਲ ਤਾਂ ਕਾਫੀ ਪਿਆਰ ਸੀਗਾ, ਦੱਸ ਰਹੇ ਹੋ ਜੱਫੀ ਪਾਉਂਦੀ ਹੁੰਦੀ ਸੀਗੀ ਆ ਕੇ, ਹਨਾ?
ਬਹੁਤ ਦੇਖੋ, ਗੱਲਾਂ ਉਹਦੀਆਂ ਸਾਰੀਆਂ ਯਾਦ ਆਉਂਦੀਆਂ। ਇੱਕ ਉਹਦੀ ਬੋਲਬਾਣੀ ਮਿਠਾਸ, ਬਹੁਤ ਮਿਠਾਸ ਨਾਲ ਬੋਲਦੀ ਸੀ ਹੌਲੀ ਹੌਲੀ, ਅਤੇ ਇਕੱਠੇ ਬਹਿੰਦੇ ਸੀ, ਕਦੀ ਇਹ ਉੱਪਰ ਖੇਡਦੇ ਸੀ, ਕਦੇ ਨੀਚੇ ਖੇਡਦੇ ਸੀ।
ਹੂੰ
ਬਸ ਗੱਲਾਂ ਤਾਂ ਉਹਦੀਆਂ ਭੁੱਲ ਨਹੀਂ ਸਕਦੇ ਜੀ, ਇੰਨੀਆਂ ਯਾਦ ਆਉਂਦੀਆਂ।
ਹੂੰ। ਅਸੀਂ ਜਨਮ ਦਿਨ ਵਾਲੇ ਦਿਨ ਵਾਲੀ ਵੀਡੀਓ ਦੇਖੀ, ਖੁਸ਼ ਬੜਾ ਦਿਖ ਰਹੀ ਸੀਗੀ। ਐਸਾ ਕੀ ਹੋ ਗਿਆ ਸੀਗਾ ਉਸ ਦਿਨ ਕਿ ਇੰਨੀ ਖੁਸ਼ ਸੀਗੀ ਵੀ ਵੀ ਖੁਸ਼ੀ ਸਮਾਈ ਨਹੀਂ ਰਹੀ ਸੀਗੀ ਵੀਡੀਓ ਦੇ ਵਿੱਚ, ਬੜਾ ਖੁਸ਼ ਦਿਖਾਈ ਦੇ ਰਹੀ ਕੇਕ ਦੇਖ ਕੇ ਆਪਣਾ।
ਉਹ ਰਹਿੰਦੀ ਤਾਂ ਉਹ ਰੋਜ਼ ਖੁਸ਼ ਸੀ, ਪਰ ਉਸ ਦਿਨ ਜਨਮ ਦਿਨ ਕਰਕੇ ਨਾ ਕੇਕ ਨੂੰ ਦੇਖ ਕੇ ਹੋਰ ਵੀ ਜ਼ਿਆਦਾ ਖੁਸ਼ ਸੀ, ਬਹੁਤ ਖੁਸ਼ ਸੀ ਉਹ ਵੀ ਅੱਜ ਮੇਰਾ ਜਨਮ ਦਿਨ, ਕੇਕ ਮੰਗਾਇਆ ਬਾਹਰੋਂ, ਵੀ ਇਸ ਕਰਕੇ ਵੀ ਮੈਂ ਕੱਟ ਰਹੀ ਹਾਂ, ਕਰ ਰਹੀ ਹਾਂ।
ਹੂੰ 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 ਹੂੰ
ਉਹਨੂੰ ਉਹ ਜਿੱਦਾਂ ਹੁਣ ਉਹਨੂੰ ਇਹ ਨਹੀਂ ਸੀ ਪਤਾ ਵੀ ਇਹ ਇਹ ਕੇਕ ਦੀ ਖੁਸ਼ੀ ਨਹੀਂ ਹੈਗੀ, ਇਹ ਮੇਰਾ ਕਾਲ ਆ।
ਹੂੰ ਹੂੰ
ਇਸ ਭੁਲੇਖੇ ਦੇ ਵਿੱਚ ਅਸੀਂ ਵੀ ਰਹੇ, ਉਹ ਵੀ ਰਹੀ।
ਹੂੰ
ਬਸ ਪਤਾ ਨਹੀਂ ਸੀ, ਸਾਨੂੰ ਵੀ ਨਹੀਂ ਪਤਾ ਸੀ।
ਮਤਲਬ ਉਹਨੂੰ ਪਤਾ ਹੀ ਨਹੀਂ ਸੀਗਾ।
ਅਸੀਂ ਵੀ ਉਹਦੀ ਖੁਸ਼ੀ ਦੇ ਨਾਲ ਹੀ ਸ਼ਾਮਲ ਹੋ ਗਏ ਵੀ ਚੱਲ ਖੁਸ਼ ਆ।
ਆਖਰੀ ਇੱਛਾ ਪੂਰੀ ਕੀਤੀ ਸੀਗੀ ਤੁਸੀਂ ਆਪਣੀ ਬੱਚੀ ਦੀ ਹੋਲੀ ਖੇਡਣ ਦੀ, ਹਨਾ? ਤੇ ਕੀ ਆਇਆ ਦਿਲ ਦੇ ਵਿੱਚ ਉਸ ਵੇਲੇ?
ਬਸ ਉਹ ਵੀ ਉਹ ਵੀ ਜੀ ਪੂਰੀ ਨਹੀਂ ਹੋਈ ਉਹਦੀ।
ਹੂੰ
ਬਸ ਉਹਦਾ ਸੁਪਨੇ ਸਾਡੇ ਵਿੱਚੇ ਰਹਿ ਗਏ। ਕੁਛ ਜੀਂਦੇ ਜੀ ਖੇਡਣਾ, ਕੁਛ ਗੱਲ ਹੋ ਰਿਹਾ, ਅਤੇ ਮੁੱਕੇ ਹੋਏ ਬੱਚੇ ਨੂੰ ਹੋਲੀ ਖੇਡਣਾ ਕੋ ਕੋ ਖੇਡਣ ਥੋੜ੍ਹਾ ਉਹ।
ਤੁਹਾਨੂੰ ਕਹਿੰਦੀ ਸੀਗੀ ਵੀ ਨਾਨੂ ਰੰਗ ਲਗਾਵਾਂਗੀ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਰੰਗ ਲੈ ਕੇ ਆਏ ਵੀ ਤੇਰੇ ਰੰਗ ਲਗਾਵਾਂਗੀ ਮੈਂ, ਸਵੇਰੇ ਹੋਲੀ ਖੇਡਾਂਗੇ।
ਦੇਖੋ, ਉਹ ਹਰ ਸਾਲ ਲਾਉਂਦੀ ਸੀ, ਖੇਡਦੀ ਸੀ ਮੇਰੇ ਨਾਲ ਅਤੇ ਇਹਦੇ ਨਾਲ ਵੀ ਖੇਡਦੀ ਸੀ।
ਹੂੰ ਹੂੰ ਹੂੰ
ਅਸੀਂ ਤਿੰਨੇ ਜਣੇ ਖੇਡਦੇ ਹੁੰਦੇ ਸੀ। ਬਸ ਉੱਪਰ ਇੱਥੇ ਖੇਡਣਾ, ਨੱਚਣਾ, ਟੱਪਣਾ, ਬਸ ਖੁਸ਼ ਬਹੁਤ ਹੁੰਦੇ ਸੀ।
ਹੂੰ
ਇਸ ਵਾਰੀ ਉਹਨੂੰ ਇਹ ਹੋਇਆ ਵੀ ਪਿਛਲੇ ਸਾਲ ਵੀ ਖੇਡੀ ਸੀ, ਇਸ ਵਾਰ ਵੀ ਖੇਡੀ ਸੀ।
ਹੂੰ
ਇਹ ਸੀ ਖੇਡਦੇ ਸੀ ਕਿੱਦਾਂ ਬੋਲੋ
हाँ जी।
ਹੋਲੀ ਖੇਡਦੇ ਹੁੰਦੇ ਸੀਗੇ?
ਉੱਚੀ ਦੇਣੇ।
हाँ जी।
ਸਕੂਲ ਜਾਂਦੇ ਸੀਗੇ ਦੀਦੀ ਨਾਲ ਤੁਸੀਂ ਫਿਰ?
हाँ जी।
ਕੀ ਕੁਝ ਕਰਦੇ ਸੀਗੇ ਦੀਦੀ ਨਾਲ ਫਿਰ?
स्कूल में रिसेस में उसके साथ पार्क में खेलना, उसके साथ बातें करनी, रिसेस में बैठकर चेयर में
ਹਾਂ। ਹੂੰ
उसके साथ खेलना, भागना, कूदना, सब हम स्कूल में मस्ती करते थे।
ਹੂੰ याद आ रही दीदी की आज?
हाँ जी।
क्या कुछ कहती होती थी दीदी आपको?
कुछ भी नहीं।
ਤੇ ਬਿਲਕੁਲ ਇਹ ਦੇਖੋ ਕਿ ਇਹ ਮਾਸੂਮ ਅੱਠ ਸਾਲਾਂ ਦੀ ਬੱਚੀ ਹੈ, ਇਹ ਮਾਨਵੀ ਦੀ ਛੋਟੀ ਭੈਣ ਹੈ, ਜਿਸ ਨੂੰ ਹਾਲਾਂਕਿ ਅਜੇ ਕੁਝ ਵੀ ਨਹੀਂ ਪਤਾ ਹੈਗਾ ਕਿ ਕੀ ਹੋਇਆ ਘਰ ਦੇ ਵਿੱਚ ਜਾਂ ਕੀ ਭਾਣਾ ਵਾਪਰਿਆ। ਲੇਕਿਨ ਕਹਿ ਸਕਦੇ ਹਾਂ ਕਿ ਪਰਿਵਾਰ ਇਸ ਸਮੇਂ ਵੱਡੇ ਸਦਮੇ ਦੇ ਵਿੱਚੋਂ ਗੁਜ਼ਰ ਰਿਹਾ। ਪੁਲਿਸ ਨੇ ਮਾਮਲਾ ਤਾਂ ਜ਼ਰੂਰ ਦਰਜ ਕਰ ਲਿਆ। ਪੁਲਿਸ ਜਿਹੜੇ ਅਫਸਰ ਸੀਗੇ ਮਨਜੀਤ ਸਿੰਘ, ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਸੀ, ਉਹਨਾਂ ਨਾਲ ਗੱਲਬਾਤ ਵੀ ਕੀਤੀ ਸੀਗੀ ਅਸੀਂ। ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਮਾਮਲਾ ਜ਼ਰੂਰ ਦਰਜ ਕਰ ਲਿਆ, ਲੇਕਿਨ ਅਸੀਂ ਉਸ ਰਿਪੋਰਟ ਦੀ ਵੇਟ ਕਰ ਰਹੇ ਹਾਂ ਜਿਸ ਜਿਸ ਦੀ ਰਿਪੋਰਟ ਜਿਹੜੀ ਹੈ ਸਿਹਤ ਵਿਭਾਗ ਵੱਲੋਂ ਦਿੱਤੀ ਜਾਣੀ ਹੈ ਕਿ ਆਖਿਰਕਾਰ ਕਾਰਨ ਕੀ ਨੇ। ਲੇਕਿਨ ਜਿਸ ਤਰ੍ਹਾਂ ਪੁਲਿਸ ਨੇ ਮਾਮਲਾ ਦਰਜ ਕੀਤਾ, ਕੱਲ੍ਹ ਮਾਮਲਾ ਦਰਜ ਹੋਇਆ, ਪੱਚੀ ਤਰੀਕ ਦੀ ਮੌਤ ਹੋਣੀ, ਉਨੱਤੀ ਤਰੀਕ ਨੂੰ ਮਾਮਲਾ ਦਰਜ ਹੋਣਾ, ਇਹ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਇੰਨਾ ਸਮਾਂ ਕਿਸ ਤਰ੍ਹਾਂ ਲੱਗ ਗਿਆ ਕਿ ਮਾਮਲਾ ਦਰਜ ਕੀਤਾ।
ਹਾਂ, ਇਹ ਉਹ ਉਹਨਾਂ ਦਾ ਕਹਿਣਾ ਸੀ ਵੀ ਹਾਲੇ ਰਿਪੋਰਟ ਨਹੀਂ ਆਈ ਅਤੇ ਨਾਲੇ ਫੂਡ ਸਪਲਾਈ ਮਹਿਕਮਾ ਇਹਨੂੰ ਚੈੱਕ ਕਰੇਗਾ।
ਹੂੰ ਹੂੰ
ਉਹ ਕਹਿੰਦੇ ਸਾਡਾ ਕੰਮ ਨਹੀਂ, ਉਹਨਾਂ ਦਾ ਕੰਮ ਆ।
ਹੂੰ
ਇਸ ਕਰਕੇ ਥੋੜ੍ਹੀ ਦੇਰੀ ਹੋ ਗਈ ਅਤੇ ਚਲੋ ਅਸੀਂ ਪ੍ਰਸ਼ਾਸਨ ਕੋਲ ਦੁਬਾਰਾ ਗਏ, ਚਲੋ ਉਹਨਾਂ ਨੇ ਸੁਣੀ ਸਾਡੀ, ਮਾਮਲਾ ਦਰਜ ਕਰ ਲਿਆ।
ਤੁਸੀਂ ਉੱਥੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਜਿਹੜੀ ਬੇਕਰ ਤੋਂ ਇਹ ਕੇਕ ਆ ਰਹੇ ਨੇ ਉੱਥੇ ਪਹੁੰਚੀਏ ਅਸੀਂ, ਦੇਖੀਏ ਕਿ ਭਾਈ ਉਹ ਹੈ ਕਿਹੜੀ ਬੇਕਰ ਹੈ ਜਿਹੜੀ ਜਿਸ ਤੋਂ ਅਸੀਂ ਔਨਲਾਈਨ ਕੇਕ ਮੰਗਾਇਆ, ਸਾਡਾ ਘਰ ਉਜੜ ਗਿਆ ਉਸ ਤੋਂ?
ਨਹੀਂ, ਕੋਸ਼ਿਸ਼ ਕੀਤੀ ਅਸੀਂ, ਜਿਹੜਾ ਐਡਰੈਸ ਸਾਨੂੰ ਦਿੱਤਾ ਹੋਇਆ ਸੀ ਅਸੀਂ ਲੱਭਣ ਦੀ ਕੋਸ਼ਿਸ਼ ਬਹੁਤ ਕੀਤੀ ਦੋ ਤਿੰਨ ਦਿਨ ਪਹਿਲਾਂ ਵੀ, ਪਰ ਸਾਨੂੰ ਉਹ ਐਡਰੈਸ ਕਿਤੇ ਨਹੀਂ ਮਿਲਿਆ। ਉਹ ਨਾ ਮਿਲਣ ਕਰਕੇ ਫਿਰ ਅਸੀਂ ਦੁਬਾਰਾ ਅੱਜ ਮੰਗਵਾਇਆ ਵੀ ਅਸੀਂ ਉਸ ਤੱਕ ਪਹੁੰਚ ਸਕੀਏ, ਪਰ ਉਹ ਉਹ ਦੁਬਾਰਾ ਐਪ ਤੋਂ ਆਹੀ ਸੇਮ ਡੱਬਾ ਸੀ, ਆਹੀ ਸਭ ਕੁਛ ਸੀਗਾ, ਫਿਰ ਇਹ ਆਇਆ।
ਸਿਹਤ ਵਿਭਾਗ ਦੀ ਗੱਲ ਕਰੀਏ, ਸਿਹਤ ਵਿਭਾਗ ਦਾ ਕੰਮ ਹੁੰਦਾ ਹੈ ਕਿ ਜੇਕਰ ਕੋਈ ਗਲਤ ਚੀਜ਼ ਪਰਿਵਾਰਾਂ ਕੋਲ ਪਹੁੰਚ ਰਹੀ ਹੈ ਜਾਂ ਲੋਕਾਂ ਕੋਲ ਪਹੁੰਚ ਰਹੀ ਹੈ, ਉਹਨਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ, ਤਾਂ ਉਸ ਉੱਪਰ ਕਾਰਵਾਈ ਕੀਤੀ ਜਾਵੇ। ਤਾਂ ਉਹਨਾਂ ਦਾ ਕਿਸ ਤਰ੍ਹਾਂ ਦਾ ਐਕਸ਼ਨ ਸੀਗਾ ਜਾਂ ਉਹਨਾਂ ਨੇ ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਮਾਮਲੇ ਦੇ ਵਿੱਚ ਕੀਤੀ ਹੈ?
ਸਿਹਤ ਵਿਭਾਗ ਤਾਂ ਹੈ ਨਹੀਂ ਜੀ, ਨਾਮ ਦਾ ਸਿਹਤ ਵਿਭਾਗ ਆ। ਨਾ, ਸਿਹਤ ਸਿਹਤ ਵਿਭਾਗ ਨੇ ਸੁਣੀ ਨਹੀਂ ਸਾਡੀ ਕੋਈ।
ਇਸ ਤਰ੍ਹਾਂ ਕਿਉਂ ਗਏ ਸੀਗੇ?
ਅਸੀਂ ਗਏ ਵੀ ਦੇਖੋ ਜੀ ਸਾਡੇ ਬੱਚੇ ਨਾਲ ਆਹ ਹਾਦਸਾ ਹੋਇਆ ਵੀ ਤੁਸੀਂ ਸਾਡੇ ਘਰ ਕੇਕ ਪਿਆ, ਜਿਹੜੇ ਕੇਕ ਨਾਲ ਮੌਤ ਹੋਈ ਉਹ ਕੇਕ ਲਓ ਕਬਜ਼ੇ 'ਚ, ਉਹਨੂੰ ਦਿਖਾਓ, ਚੈੱਕ ਕਰਾਓ। ਸਾਡੇ ਕੋਲ ਕਹਿੰਦੇ ਪ੍ਰੋਸੀਜਰ ਹੀ ਨਹੀਂ ਹੈਗਾ। ਅਸੀਂ ਤਾਂ ਚੱਲਦੀ ਦੁਕਾਨ ਦੇ ਵਿੱਚ ਸੈਂਪਲ ਭਰੇ ਆ, ਠੀਕ ਹੈ ਨਾ, ਉਹ ਉਹਦਾ ਅਸੀਂ ਦੱਸ ਦਿਓ ਸਾਨੂੰ ਕਿੰਨੇ ਪੈ ਸੈਂਪਲ ਲਿਆਣੇ, ਉਹ ਲੈ ਆਉਂਦੇ ਹਾਂ। ਕਿਹੜੇ ਸੈਂਪਲ ਲਿਆਣੇ ਉਹ ਸਾਨੂੰ ਵੀ ਨਹੀਂ ਪਤਾ ਲੱਗਿਆ, ਸਮਝ ਸਾਡੀ ਸਮਝ ਤੋਂ ਬਾਹਰ ਸੀ। ਅਤੇ ਦੇਖੋ ਤੁਸੀਂ ਅੱਜ ਦੈਨਿਕ ਭਾਸਕਰ ਦੇ ਵਿੱਚ ਉਹ ਬਰਿੰਦਰ ਸਰ ਨੇ ਅੱਜ ਨਿਊਜ਼ ਛਾਪੀ ਆ, ਉਹਨਾਂ ਨੇ ਵੀ ਉਹਦੇ ਕੋਲ ਗਏ, ਦੋ ਸਾਲਾਂ ਦੇ ਵਿੱਚ ਕੋਈ ਚਲਾਨ ਨਹੀਂ ਕੱਟਿਆ, ਕੋਈ ਸੈਂਪਲ ਨਹੀਂ ਭਰਿਆ ਕਿਸੇ ਨੇ ਦੋ ਸਾਲਾਂ ਦੇ ਵਿੱਚ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਇਸ ਮਾਮਲੇ ਦੇ ਵਿੱਚ ਕੋਈ ਮਤਲਬ ਸੁਣਵਾਈ ਜਿਹੜੀ ਹੈ ਸਿਹਤ ਵਿਭਾਗ ਨੇ ਨਹੀਂ ਕੀਤੀ ਹੈਗੀ, ਹਾਲਾਂਕਿ ਉਹਨਾਂ ਦਾ ਕੰਮ ਬਣਦਾ ਸੀਗਾ ਇਹ।
ਸਾਨੂੰ ਉਮੀਦ ਵੀ ਨਹੀਂ ਹੈਗੀ ਜੀ ਉਹਨਾਂ 'ਤੇ, ਉਹ ਕਰੇ ਨਹੀਂ ਸਕਦੇ ਕੁਛ। ਚੌਵੀ ਤਰੀਕ ਤੋਂ ਲੈ ਕੇ ਚੌਵੀ ਤਰੀਕ ਤੋਂ ਲੈ ਕੇ ਅੱਜ ਤੱਕ ਕੋਈ ਬੰਦਾ ਨਹੀਂ ਦੇਖਿਆ ਸਾਨੂੰ।
ਤੁਸੀਂ ਗਏ ਸੀ, ਕਹਿੰਦੇ ਕੀ ਸੀਗੇ ਵੈਸੇ? ਤੁਸੀਂ ਗਏ ਸੀਗੇ ਜਦੋਂ ਉਹਨਾਂ ਕੋਲ, ਕੀ ਕਿਹਾ ਸੀਗਾ ਉਹਨਾਂ ਨੇ?
ਹਾਂ, ਉਹਨਾਂ ਨੇ ਬਸ ਇਹੀ ਕਿਹਾ ਵੀ ਲਿਖਤੀ ਕੰਪਲੇਂਟ ਨਾ ਕਰੋ, ਸਾਨੂੰ ਦੱਸ ਦਿਓ ਵੀ ਕਿੱਥੇ ਆ, ਅਸੀਂ ਉਹਨਾਂ ਦੇ ਸੈਂਪਲ ਭਰ ਲਾਂਗੇ।
ਅੱਛਾ।
ਫਿਰ ਸਾਡੇ ਕਹਿਣ ਨਾਲ ਹੀ ਸੈਂਪਲ ਭਰਨੇ ਸੀ ਮੌਤ ਤੋਂ ਬਾਅਦ। ਤੁਸੀਂ ਕੀ ਕਰਦੇ ਆ ਸਾਰਾ ਦਿਨ? ਤੁਹਾਡੀ ਡਿਊਟੀ ਕੀ ਬਣਦੀ ਆ? ਜਾਂ ਮਹਿਕਮਾ ਖਤਮ ਹੋਣਾ ਚਾਹੀਦਾ ਹੈ, ਜਿਹਦੀ ਲੋੜ ਹੀ ਨਹੀਂ, ਜੋ ਜੋ ਮਰਜ਼ੀ ਬਣਾਈ ਜਾਣ, ਜਨਤਾ ਨੂੰ ਮਾਰੀ ਜਾਣ।
ਤਾਂ ਬਿਲਕੁਲ ਇਹ ਕਹਿ ਸਕਦੇ ਹਾਂ ਕਿ ਹੱਸਦਾ ਵਸਦਾ ਜਿਹੜਾ ਘਰ ਹੈ ਅੱਜ ਉਜੜਿਆ ਹੈ, ਕਿਉਂਕਿ ਦਸ ਸਾਲਾਂ ਦੀ ਮਾਸੂਮ ਜਿਹੜੀ ਮਾਨਵੀ ਸੀਗੀ ਉਸ ਦੀ ਜਨਮ ਦਿਨ ਵਾਲੇ ਦਿਨ ਹੀ ਕੇਕ ਖਾਣ ਤੋਂ ਬਾਅਦ ਮੌਤ ਹੋ ਜਾਂਦੀ ਹੈ। ਤਾਂ ਕਹਿ ਸਕਦੇ ਹਾਂ ਪਰਿਵਾਰ ਇਸ ਸਮੇਂ ਵੱਡੇ ਸਦਮੇ ਦੇ ਵਿੱਚੋਂ ਗੁਜ਼ਰ ਰਿਹਾ ਹੈ। ਤਾਂ ਇੱਕ ਵਾਰ ਕੇਕ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਇਹ ਉਹੀ ਕੇਕ ਹੈ ਜਿਹੜਾ ਇਸ ਪਰਿਵਾਰ ਦੇ ਲਈ ਕਾਲ ਬਣਿਆ, ਕਿਉਂਕਿ ਮਾਨਵੀ ਦਾ ਜਨਮ ਦਿਨ ਸੀਗਾ ਚੌਵੀ ਮਾਰਚ ਨੂੰ। ਪਹਿਲੀ ਵਾਰ ਪਰਿਵਾਰ ਨੇ ਜਿਹੜਾ ਆਨਲਾਈਨ ਕੇਕ ਆਰਡਰ ਕੀਤਾ ਸੀਗਾ, ਉਸ ਤੋਂ ਪਹਿਲਾਂ ਪਰਿਵਾਰ ਘਰ ਦੇ ਵਿੱਚ ਹੀ ਕੇਕ ਨੂੰ ਤਿਆਰ ਕਰਦਾ ਹੁੰਦਾ ਸੀਗਾ, ਲੇਕਿਨ ਕਹਿ ਸਕਦੇ ਹਾਂ ਇਹ ਕੇਕ ਦੇ ਨਾਲ ਹੀ ਮਾਨਵੀ ਦੀ ਜਿਹੜੀ ਹੈ ਮੌਤ ਹੋਈ ਹੈ। ਇਸ ਸਮੇਂ ਉਸ ਦੀ ਮਾਤਾ ਜੀ ਜਿਹੜੇ ਨੇ ਵੱਡੇ ਸਦਮੇ ਦੇ ਵਿੱਚੋਂ ਗੁਜ਼ਰ ਰਹੇ ਨੇ, ਹਾਲਾਂਕਿ ਕਿਸੇ ਨਾਲ ਗੱਲਬਾਤ ਵੀ ਨਹੀਂ ਕਰ ਰਹੇ।
ਲੇਕਿਨ ਇਹ ਤਸਵੀਰ ਦੇਖੋ ਕਿ ਇਹ ਮਾਨਵੀ ਦੀ ਛੋਟੀ ਭੈਣ ਦੀ ਉਹ ਰਿਪੋਰਟ ਹੈ, ਜਦੋਂ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਪਹੁੰਚਿਆ ਜਾਂਦਾ ਤਾਂ ਉੱਥੇ ਦੀ ਇਹ ਰਿਪੋਰਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਇਸ ਬੱਚੀ ਦੀ ਜਾਨ ਵੀ ਜਿਹੜੀ ਹੈ ਬੜੀ ਮੁਸ਼ਕਿਲ ਦੇ ਨਾਲ ਬਚਾਈ ਗਈ ਹੈ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਛੋਟੀ ਭੈਣ ਜਿਹੜੀ ਮਾਨਵੀ ਦੀ ਹੈ ਨਾ, ਉਸ ਨੂੰ ਵੀ ਲੈ ਕੇ ਗਏ ਸੀ ਬੱਚਿਆਂ ਦੇ ਹਸਪਤਾਲ ਦੇ ਵਿੱਚ, ਇਹ ਰਿਪੋਰਟ ਨਜ਼ਰ ਆ ਰਹੀ ਹੈ। ਡਾਕਟਰਾਂ ਨੇ ਕੀ ਕਿਹਾ ਸੀਗਾ ਉਸ ਬੱਚੀ ਨੂੰ ਦੇਖ ਕੇ ਜਦੋਂ ਇਹ ਜਾਨ ਬਚਾਈ, ਕਿਸ ਤਰ੍ਹਾਂ ਬਚੀ ਹੈ?
ਇਹਦੇ ਪੇਟ ਦੇ ਵਿੱਚ ਨਾ ਕਾਫੀ ਫੂਡ ਪੁਆਇਜ਼ਨ ਬਣ ਚੁੱਕਾ, ਕੋਈ ਜ਼ਹਿਰੀਲੀ ਚੀਜ਼ ਖਾਧੀ ਗਈ ਇਹਦੇ ਕੋਲੋਂ।
ਅੱਛਾ।
ਅਤੇ ਉਸਨੇ ਵੀ, ਉਹ ਵੀ ਮੇਰੇ, ਮੈਂ ਤਾਂ ਉੱਥੇ ਸੀ, ਬਾਅਦ ਵਿੱਚ ਹੋਰ ਨਾਲ ਲੈ ਕੇ ਗਏ ਬੱਚੇ ਨੂੰ, ਬੜੀ ਮੁਸ਼ਕਲ ਬਚਿਆ ਜੀ ਇਹ। ਪਰ ਚਲੋ ਅਸੀਂ ਆਸ ਕਰਦੇ ਬਾਕੀ ਸਾਡਾ ਦਾ ਵੀ ਬਚਾਅ ਹੋ ਗਿਆ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਤੁਹਾਡਾ ਤਾਂ ਅੱਜ ਘਰ ਉਜੜ ਗਿਆ, ਬਾਕੀ ਬੱਚੇ ਵੀ ਹੈਗੇ ਲੋਕਾਂ ਦੇ ਜਿਹੜੇ ਆਨਲਾਈਨ ਆਰਡਰ ਕਰਦੇ ਨੇ ਜਾਂ ਆਨਲਾਈਨ ਚੀਜ਼ਾਂ ਮੰਗਾਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਅੱਜ, ਕੀ ਮੈਸੇਜ ਦਿਓਗੇ ਤੁਸੀਂ ਜਿਹੜਾ ਤੁਹਾਡਾ ਨਾਲ ਭਾਣਾ ਵਾਪਰਿਆ ਅੱਜ?
ਦੇਖੋ, ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਕੋਈ ਵੀ ਚੀਜ਼ ਬਾਹਰੋਂ ਔਨਲਾਈਨ ਮੰਗਵਾ ਕੇ ਨਾ ਖਾਓ। ਜੇ ਖਾਣੀ ਤਾਂ ਆਪਣੇ ਘਰ ਬਣਾ ਕੇ ਖਾਓ, ਬਾਹਰੋਂ ਕੋਈ ਚੀਜ਼ ਨਹੀਂ ਲੈਣੀ ਚਾਹੀਦੀ। ਇਹ ਸਾਰੇ ਜੋ ਵੀ ਲਿਆਂਦੇ ਆ, ਇਹ ਸਾਰੀਆਂ ਗੰਦੀਆਂ ਚੀਜ਼ਾਂ ਲਿਆਂਦੇ ਆ।
ਤਾਂ ਬਿਲਕੁਲ ਇੱਕ ਵਾਰੀ ਤੁਸੀਂ ਇਹ ਦੇਖੋ ਕਿ ਇਸੀ ਜੋਮੈਟੋ ਦੇ ਜ਼ਰੀਏ ਜਿਹੜਾ ਇਹ ਕੇਕ ਆਰਡਰ ਕੀਤਾ ਗਿਆ ਸੀਗਾ, ਲੇਕਿਨ ਉਹੀ ਕੇਕ ਜਿਹੜਾ ਅੱਜ ਕਹਿ ਸਕਦੇ ਹਾਂ ਕਿ ਕਾਲ ਬਣਿਆ ਪਰਿਵਾਰ ਦੇ ਲਈ। ਤਾਂ ਦਸ ਸਾਲਾਂ ਦੀ ਉਸ ਮਾਸੂਮ ਬੱਚੀ ਜਿਸ ਦੀ ਉਮਰ ਦਸ ਸਾਲ ਉਸੇ ਦਿਨ ਹੋਈ ਸੀਗੀ, ਉਸ ਦੀ ਮੌਤ ਜਿਹੜੀ ਹੈ ਇਸੀ ਕੇਕ ਦੇ ਨਾਲ ਹੋਈ ਹੈ। ਤਾਂ ਉਸਨੇ ਪਰਿਵਾਰ ਨੂੰ ਅਖੀਰ ਵਾਰ ਆਪਣੇ ਨਾਨਾ ਜੀ ਨੂੰ ਕਿਹਾ ਸੀਗਾ ਕਿ ਮੈਨੂੰ ਰੰਗ ਲਿਆ ਕੇ ਦਿਓ, ਮੈਨੇ ਅਗਲੇ ਦਿਨ ਹੋਲੀ ਖੇਡਣੀ ਹੈ। ਉਸ ਦਿਨ ਜਨਮ ਦਿਨ ਸੀਗਾ ਉਸਦਾ। ਤਾਂ ਅਖੀਰਲੀ ਵਾਰ ਜਿਹੜਾ ਰੰਗ ਹੈ ਉਹ ਉਸਦੇ ਪਰਿਵਾਰਕ ਮੈਂਬਰ ਜਿਹੜੇ ਲੈ ਕੇ ਪਹੁੰਚਦੇ ਨੇ। ਤਾਂ ਹੋਲੀ ਅਗਲੇ ਦਿਨ ਅਗਲੇ ਉਹਨੇ ਖੇਡਣੀ ਸੀਗੀ ਮਾਨਵੀ ਨੇ, ਲੇਕਿਨ ਉਹ ਹੋਲੀ ਖੇਡਣ ਤੋਂ ਪਹਿਲਾਂ ਹੀ ਪਰਿਵਾਰ ਦੇ ਵਿੱਚ ਇਹ ਭਾਣਾ ਵਾਪਰਿਆ, ਜਿਸ ਨਾਲ ਦਸ ਸਾਲਾਂ ਦੀ ਉਸ ਮਾਸੂਮ ਬੱਚੀ ਦੀ ਜਿਹੜੀ ਹੈ ਮੌਤ ਹੋਈ ਹੈ। ਹਾਲਾਂਕਿ ਉਸਦੀ ਛੋਟੀ ਭੈਣ ਦੀ ਜਾਨ ਜਿਹੜੀ ਹੈ ਪਰਿਵਾਰ ਨੇ ਤੁਰੰਤ ਹੀ ਬਚਾ ਲਈ ਸੀਗੀ। ਜਦੋਂ ਹਸਪਤਾਲ ਲੈ ਕੇ ਪਹੁੰਚੇ, ਉੱਥੇ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਖੂਬ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਉਸਦੀ ਛੋਟੀ ਭੈਣ ਦੀ ਜਿਹੜੀ ਜਾਨ ਬਚਾਈ ਗਈ ਹੈ। ਪਰਿਵਾਰ ਇਸ ਸਮੇਂ ਬਿਲਕੁਲ ਠੀਕ ਹੈ ਕਿਉਂਕਿ ਉਹਨਾਂ ਨੇ ਆਪਣਾ ਇਲਾਜ ਕਰਵਾਇਆ, ਲੇਕਿਨ ਜਿਹੜੀ ਮਾਨਵੀ ਸੀਗੀ ਤਾਂ ਉਸਦੀ ਜਾਨ ਹੈ ਜਿਹੜੀ ਪਰਿਵਾਰ ਨਹੀਂ ਬਚਾ ਸਕਿਆ। ਲੇਕਿਨ ਜਿੰਨੇ ਦੇਰ ਕਹਿ ਸਕਦੇ ਹਾਂ ਕਿ ਹਸਪਤਾਲ ਲੈ ਕੇ ਪਹੁੰਚਦੇ ਨੇ ਤਾਂ ਉਸ ਤੋਂ ਪਹਿਲਾਂ ਹੀ ਉਸਦੀ ਮੌਤ ਹੋ ਜਾਂਦੀ ਹੈ। ਹਸਪਤਾਲ ਦੇ ਵਿੱਚ ਡਾਕਟਰ ਜਿਹੜੇ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਇੱਕ ਵਾਰ ਤਸਵੀਰ ਤੁਸੀਂ ਇਹ ਦੇਖੋ ਕਿ ਅੱਜ ਵੀ ਇਹ ਕੇਕ ਆਰਡਰ ਕੀਤਾ ਗਿਆ, ਇਸ ਕੇਕ ਦੇ ਉੱਪਰ ਕਿਤੇ ਵੀ ਕੋਈ ਐਡਰੈਸ ਜਿਹੜਾ ਉਹ ਨਹੀਂ ਲਿਖਿਆ ਹੋਇਆ। ਲੇਕਿਨ ਜਦੋਂ ਇਹ ਜੋਮੈਟੋ ਵਾਲਾ ਜਿਹੜਾ ਕਹਿ ਸਕਦੇ ਹਾਂ ਜੋਮੈਟੋ ਬੁਆਏ ਜਦੋਂ ਘਰ ਦੇ ਵਿੱਚ ਕੇਕ ਲੈ ਕੇ ਪਹੁੰਚਦਾ ਹੈ ਤਾਂ ਉਸ ਨੂੰ ਕਾਬੂ ਕੀਤਾ ਜਾਂਦਾ, ਤਾਂ ਉਸ ਨੂੰ ਕਹਿ ਸਕਦੇ ਹਾਂ ਕਿ ਇਹ ਪੁਲਿਸ ਦੇ ਕੋਲ ਫੜਾਇਆ ਜਾਂਦਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਅੱਜ ਵੀ ਪਰਿਵਾਰ ਨੇ ਉਸ ਨੂੰ ਕਾਬੂ ਕਰਨ ਦੇ ਲਈ, ਉਸ ਜਿਹੜੀ ਕਹਿ ਸਕਦੇ ਦੋਸ਼ੀ ਦੇ ਉੱਪਰ ਕਾਰਵਾਈ ਕਰਵਾਉਣ ਦੇ ਲਈ ਅੱਜ ਵੀ ਫਿਰ ਤੋਂ ਕੇਕ ਆਰਡਰ ਕੀਤਾ ਸੀਗਾ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਕੇਕ ਦੇ ਡੱਬੇ ਦੇ ਉੱਪਰ ਕਿਤੇ ਵੀ ਜਿਹੜਾ ਦੁਕਾਨ ਦਾ ਨਾਮ ਜਾਂ ਕਿ ਕਹਿ ਸਕਦੇ ਹਾਂ ਕਿ ਦੁਕਾਨ ਦਾ ਪਤਾ ਜਿਹੜਾ ਨਹੀਂ ਲਿਖਿਆ ਹੋਇਆ। ਇਸ ਤੋਂ ਹੀ ਸਾਫ਼ ਪਤਾ ਚੱਲਦਾ ਹੈ ਕਿ ਕਿਸੇ ਨਾ ਕੁਝ ਘਪਲਾ ਜ਼ਰੂਰ ਹੈ ਇਸ ਮਾਮਲੇ ਦੇ ਵਿੱਚ। ਤਾਂ ਕਹਿ ਸਕਦੇ ਹਾਂ ਕਿ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ, ਹਾਲਾਂਕਿ ਦੋਸ਼ੀ ਹਜੇ ਗ੍ਰਿਫਤ ਤੋਂ ਬਾਹਰ ਹੈ। ਪੁਲਿਸ ਵੱਲੋਂ ਰੇਡਾਂ ਵੀ ਕੀਤੀਆਂ ਜਾ ਰਹੀਆਂ ਦੋਸ਼ੀ ਨੂੰ ਕਾਬੂ ਕਰਨ ਦੇ ਲਈ, ਤਾਂ ਜੋ ਉਸ ਦਸ ਸਾਲਾਂ ਦੀ ਮਾਸੂਮ ਬੱਚੀ ਦੀ ਜਿਹੜੀ ਮੌਤ ਹੋਈ ਹੈ ਉਸ ਦੇ ਪਰਿਵਾਰ ਨੂੰ ਇਨਸਾਫ ਦਿਲਵਾਇਆ ਜਾਵੇ। ਦੇਖਣਾ ਹੋਵੇਗਾ ਕਦੋਂ ਤੱਕ ਦੋਸ਼ੀ ਜਿਹੜਾ ਪੁਲਿਸ ਦੀ ਹਿਰਾਸਤ ਦੇ ਵਿੱਚ ਆਉਂਦਾ ਹੈ, ਕਦੋਂ ਉਸ ਨੂੰ ਕਾਬੂ ਕੀਤਾ ਜਾਂਦਾ ਜਾਂ ਕਦੋਂ ਫਿਰ ਪਰਿਵਾਰ ਨੂੰ ਇਨਸਾਫ ਮਿਲਦਾ। ਲੇਕਿਨ ਇਹ ਤਸਵੀਰ ਤੁਸੀਂ ਦੇਖੋ ਕਿ ਇਹ ਪਰਿਵਾਰ ਦੀ ਤਸਵੀਰ ਹੈ ਜਿਨ੍ਹਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਸੀਗਾ। ਉਸ ਸਮੇਂ ਖੁਸ਼ੀਆਂ ਦਾ ਮੌਕਾ ਸੀਗਾ, ਉਸ ਦਿਨ ਮਾਨਵੀ ਦਾ ਜਨਮ ਦਿਨ ਸੀਗਾ, ਕੇਕ ਕੱਟਿਆ ਜਾਣਾ ਸੀਗਾ, ਲੇਕਿਨ ਕੇਕ ਕੱਟਣ ਤੋਂ ਬਾਅਦ ਹੀ ਕਹਿ ਸਕਦੇ ਹਾਂ ਪਰਿਵਾਰ ਦੇ ਵਿੱਚ ਇੱਕ ਵੱਡੀ ਘਟਨਾ ਵਾਪਰ ਜਾਂਦੀ ਹੈ। ਤਾਂ ਕਹਿ ਸਕਦੇ ਹਾਂ ਹੁਣ ਸਾਡੀ ਵੀ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਜੇਕਰ ਔਨਲਾਈਨ ਕੋਈ ਚੀਜ਼ ਮੰਗਾਉਂਦੇ ਹੋ ਖਾਣ ਨੂੰ, ਤਾਂ ਉਸ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਇਹ ਖਬਰ ਦੇਖੋ, ਜ਼ਰੂਰ ਉਸ ਨੂੰ ਇੱਕ ਵਾਰ ਵੈਰੀਫਾਈ ਕਰੋ ਕਿ ਉਹ ਸਹੀ ਵੀ ਹੈ ਜਾਂ ਨਹੀਂ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।